ਇਹ ਵੀਡੀਓ ਤੁਸੀਂ ਵੀ ਦੇਖੋ ਜੋ ਤੇਜ਼ੀ ਦੇ ਨਾਲ ਇੰਟਰਨੈਟ ਦੇ ਉੱਤੇ ਵਾਇਰਲ ਹੋ ਰਹੀ ਹੈ। ਇਹ ਵੀਡੀਓ ਕਿਸੇ ਦੁਆਰਾ ਛੱਤ ਦੇ ਉੱਤੇ ਖੜ੍ਹ ਕੇ ਬਣਾਈ ਗਈ ਹੈ। ਇਹ ਵੀਡੀਓ ਸਵਾਲ ਕਰਦੀ ਹੈ ਪੁਲਿਸ ਪ੍ਰਸ਼ਾਸਨ ਦੇ ਉੱਤੇ ਕਿ ਇੱਕ ਇਕੱਲਾ ਇਨਸਾਨ ਰਾਤ ਨੂੰ ਬਾਹਰ ਨਹੀਂ ਨਿਕਲ ਸਕਦਾ। ਤੁਸੀਂ ਦੇਖੋਗੇ ਕਿ ਇੱਕ ਇਕੱਲੇ ਇਨਸਾਨ ਨੂੰ ਦੋ ਮੋਟਰਸਾਈਕਲ ਸਵਾਰ ਪੈ ਗਏ ਨੇ ਤੇ ਉਸ ਨੂੰ ਲੁੱਟਣ ਦੀ ਕੋਸ਼ਿਸ਼ ਕਰ ਰਹੇ ਨੇ। ਉਹ ਇਨਸਾਨ ਲਗਾਤਾਰ ਮਨਾ ਕਰ ਰਿਹਾ ਹੈ ਕਿ ਉਸ ਦੇ ਕੋਲ ਕੁਝ ਨਹੀਂ ਹੈ, ਫਿਰ ਵੀ ਉਹ ਤਲਵਾਰ ਦੀ ਨੋਕ ਤੇ ਉਸ ਨੂੰ ਲੁੱਟਣ ਦੀ ਕੋਸ਼ਿਸ਼ ਕਰ ਰਹੇ ਨੇ। ਉਸ ਦਾ ਪਰਸ ਲੈਂਦੇ ਨੇ, ਪਰਸ ਨੂੰ ਫਰੋਲਦੇ ਨੇ, ਜਦੋਂ ਕੁਝ ਨਹੀਂ ਮਿਲਦਾ ਤਾਂ ਉਸ ਨੂੰ ਛੱਡ ਕੇ ਚਲੇ ਜਾਂਦੇ ਨੇ। ਜੇਕਰ ਉਹ ਇਨਸਾਨ ਆਪਣਾ ਪਰਸ ਦੇਣ ਤੋਂ ਮਨਾ ਕਰ ਦਿੰਦਾ ਤਾਂ ਹੋ ਸਕਦਾ ਹੈ ਕਿ ਵੱਡਾ ਹਾਦਸਾ ਵਾਪਰ ਸਕਦਾ ਸੀ। ਇਹ ਖਬਰ ਸ਼੍ਰੀ ਮੁਕਤਸਰ ਸਾਹਿਬ ਦੇ ਗਾਂਧੀ ਨਗਰ ਦੀ ਹੈ, ਜਿੱਥੇ ਬੀਤੀ ਰਾਤ ਲੁਟੇਰਿਆਂ ਨੇ ਇੱਕ ਰਾਹਗੀਰ ਨੂੰ ਘੇਰ ਲਿਆ ਤੇ ਉਸ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ। ਇਸ ਦੌਰਾਨ ਤਲਵਾਰ ਦੀ ਨੋਕ ਤੇ ਉਸ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਗਈ। ਇਹ ਨੌਜਵਾਨ ਵਾਰ-ਵਾਰ ਕਹਿੰਦਾ ਰਿਹਾ ਕਿ ਉਸ ਕੋਲ ਕੁਝ ਨਹੀਂ ਹੈ। ਫਿਰ ਉਸ ਦਾ ਪਰਸ ਲਿਆ ਗਿਆ ਤੇ ਪਰਸ ਨੂੰ ਫਰੋਲਿਆ ਗਿਆ। ਜਦੋਂ ਕੁਝ ਨਹੀਂ ਮਿਲਿਆ ਤਾਂ ਦੋਵੇਂ ਮੋਟਰਸਾਈਕਲ ਸਵਾਰ ਫਰਾਰ ਹੋ ਗਏ। ਇਸ ਘਟਨਾ ਦੀ ਜਿੱਥੇ ਸੀਸੀਟੀਵੀ ਦੀ ਵੀਡੀਓ ਵਾਇਰਲ ਹੋ ਰਹੀ ਹੈ, ਉੱਥੇ ਇੱਕ ਹੋਰ ਵੀਡੀਓ ਜੋ ਕਿਸੇ ਵੱਲੋਂ ਛੱਤ ਤੇ ਖੜ੍ਹ ਕੇ ਬਣਾਈ ਗਈ ਹੈ, ਉਹ ਵੀ ਵਾਇਰਲ ਹੋ ਰਹੀ ਹੈ। ਇਹ ਵੀਡੀਓ ਸਵਾਲ ਕਰਦੀ ਹੈ ਪ੍ਰਸ਼ਾਸਨ ਤੇ ਕਿ ਇਕੱਲਾ ਇਨਸਾਨ ਘਰੋਂ ਬਾਹਰ ਨਹੀਂ ਨਿਕਲ ਸਕਦਾ, ਕਿ ਸੁਰੱਖਿਆ ਦੀ ਇੰਨੀ ਕਮੀ ਹੈ ਕਿ ਇੱਕ ਆਮ ਇਨਸਾਨ ਰਾਤ ਨੂੰ ਘਰ ਤੋਂ ਨਿਕਲ ਨਹੀਂ ਸਕਦਾ।
ਆ ਖੋਲ ਦੇ, ਕੋਈ ਸਮਾਨ ਕੱਢ ਕੇ ਦੇ ਦਿੰਦਾ।
ਇਹਨਾਂ ਚੋਂ ਕੱਢ ਲੈ ਜਿਹੜਾ ਕੋਈ ਕਰਨਾ।
ਕੱਢ ਦੇ।
ਉਹ ਹੈ ਨਹੀਂ ਭਰਾਵਾ।
ਉਹ ਬੈਲਟ ਮਾਰਨ ਲੱਗ ਗਿਆ।
ਉਹ ਬਈ ਉਂਗਲ ਵੜ।
ਠੀਕ ਹੈ। ਉਂਗਲ ਤੇਰੀ ਨੂੰ ਫੋਨ ਦਾ ਵੜ ਦੂੰ ਮੈਂ।
ਪਰਸ ਚ ਸਮਾਨ ਲੈ, ਪੈਸੇ ਲੈ ਜਾ, ਉਂਗਲ ਮੈਂ ਹੈ ਹੀ ਨਹੀਂ। ਤੈਨੂੰ ਕਹਿੰਦਾ ਕੁਝ ਵੀ ਹੈ ਨਹੀਂ ਮੇਰੇ ਕੋਲ, ਖਾਲੀ ਹੈ ਮੈਂ।
ਇਹ ਵੀਡੀਓ ਤੁਸੀਂ ਵੀ ਦੇਖੋ ਜੋ ਤੇਜ਼ੀ ਦੇ ਨਾਲ ਇੰਟਰਨੈਟ ਦੇ ਉੱਤੇ ਵਾਇਰਲ ਹੋ ਰਹੀ ਹੈ। ਇਹ ਵੀਡੀਓ ਕਿਸੇ ਦੁਆਰਾ ਛੱਤ ਦੇ ਉੱਤੇ ਖੜ੍ਹ ਕੇ ਬਣਾਈ ਗਈ ਹੈ। ਇਹ ਵੀਡੀਓ ਸਵਾਲ ਕਰਦੀ ਹੈ ਪੁਲਿਸ ਪ੍ਰਸ਼ਾਸਨ ਦੇ ਉੱਤੇ ਕਿ ਇੱਕ ਇਕੱਲਾ ਇਨਸਾਨ ਰਾਤ ਨੂੰ ਬਾਹਰ ਨਹੀਂ ਨਿਕਲ ਸਕਦਾ। ਤੁਸੀਂ ਦੇਖੋਗੇ ਕਿ ਇੱਕ ਇਕੱਲੇ ਇਨਸਾਨ ਨੂੰ ਦੋ ਮੋਟਰਸਾਈਕਲ ਸਵਾਰ ਪੈ ਗਏ ਨੇ ਤੇ ਉਸ ਨੂੰ ਲੁੱਟਣ ਦੀ ਕੋਸ਼ਿਸ਼ ਕਰ ਰਹੇ ਨੇ। ਉਹ ਇਨਸਾਨ ਲਗਾਤਾਰ ਮਨਾ ਕਰ ਰਿਹਾ ਹੈ ਕਿ ਉਸ ਦੇ ਕੋਲ ਕੁਝ ਨਹੀਂ ਹੈ, ਫਿਰ ਵੀ ਉਹ ਤਲਵਾਰ ਦੀ ਨੋਕ ਤੇ ਉਸ ਨੂੰ ਲੁੱਟਣ ਦੀ ਕੋਸ਼ਿਸ਼ ਕਰ ਰਹੇ ਨੇ। ਉਸ ਦਾ ਪਰਸ ਲੈਂਦੇ ਨੇ, ਪਰਸ ਨੂੰ ਫਰੋਲਦੇ ਨੇ, ਜਦੋਂ ਕੁਝ ਨਹੀਂ ਮਿਲਦਾ ਤਾਂ ਉਸ ਨੂੰ ਛੱਡ ਕੇ ਚਲੇ ਜਾਂਦੇ ਨੇ। ਜੇਕਰ ਉਹ ਇਨਸਾਨ ਆਪਣਾ ਪਰਸ ਦੇਣ ਤੋਂ ਮਨਾ ਕਰ ਦਿੰਦਾ ਤਾਂ ਹੋ ਸਕਦਾ ਹੈ ਕਿ ਵੱਡਾ ਹਾਦਸਾ ਵਾਪਰ ਸਕਦਾ ਸੀ। ਇਹ ਖਬਰ ਸ਼੍ਰੀ ਮੁਕਤਸਰ ਸਾਹਿਬ ਦੇ ਗਾਂਧੀ ਨਗਰ ਦੀ ਹੈ, ਜਿੱਥੇ ਬੀਤੀ ਰਾਤ ਲੁਟੇਰਿਆਂ ਨੇ ਇੱਕ ਰਾਹਗੀਰ ਨੂੰ ਘੇਰ ਲਿਆ ਤੇ ਉਸ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ।
ਇਸ ਦੌਰਾਨ ਤਲਵਾਰ ਦੀ ਨੋਕ ਤੇ ਉਸ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਗਈ। ਇਹ ਨੌਜਵਾਨ ਵਾਰ-ਵਾਰ ਕਹਿੰਦਾ ਰਿਹਾ ਕਿ ਉਸ ਕੋਲ ਕੁਝ ਨਹੀਂ ਹੈ। ਫਿਰ ਉਸ ਦਾ ਪਰਸ ਲਿਆ ਗਿਆ ਤੇ ਪਰਸ ਨੂੰ ਫਰੋਲਿਆ ਗਿਆ। ਜਦੋਂ ਕੁਝ ਨਹੀਂ ਮਿਲਿਆ ਤਾਂ ਦੋਵੇਂ ਮੋਟਰਸਾਈਕਲ ਸਵਾਰ ਫਰਾਰ ਹੋ ਗਏ। ਇਸ ਘਟਨਾ ਦੀ ਜਿੱਥੇ ਸੀਸੀਟੀਵੀ ਦੀ ਵੀਡੀਓ ਵਾਇਰਲ ਹੋ ਰਹੀ ਹੈ, ਉੱਥੇ ਇੱਕ ਹੋਰ ਵੀਡੀਓ ਜੋ ਕਿਸੇ ਵੱਲੋਂ ਛੱਤ ਤੇ ਖੜ੍ਹ ਕੇ ਬਣਾਈ ਗਈ ਹੈ, ਉਹ ਵੀ ਵਾਇਰਲ ਹੋ ਰਹੀ ਹੈ। ਇਹ ਵੀਡੀਓ ਸਵਾਲ ਕਰਦੀ ਹੈ ਪ੍ਰਸ਼ਾਸਨ ਤੇ ਕਿ ਇਕੱਲਾ ਇਨਸਾਨ ਘਰੋਂ ਬਾਹਰ ਨਹੀਂ ਨਿਕਲ ਸਕਦਾ, ਕਿ ਸੁਰੱਖਿਆ ਦੀ ਇੰਨੀ ਕਮੀ ਹੈ ਕਿ ਇੱਕ ਆਮ ਇਨਸਾਨ ਰਾਤ ਨੂੰ ਘਰ ਤੋਂ ਨਿਕਲ ਨਹੀਂ ਸਕਦਾ।
ਆ ਖੋਲ ਦੇ, ਕੋਈ ਸਮਾਨ ਕੱਢ ਕੇ ਦੇ ਦਿੰਦਾ।
ਇਹਨਾਂ ਚੋਂ ਕੱਢ ਲੈ ਜਿਹੜਾ ਕੁਝ ਕਰਨਾ।
ਕਰ ਦੇ।
ਉਹ ਹੈ ਨਹੀਂ ਭਰਾਵਾ।
ਉਹ ਬੈਲਟ ਮਾਰਨ ਲੱਗ ਗਿਆ।
ਉਹ ਬਈ ਉਂਗਲ ਵੜ ਗਈ।
ਕੀ ਗਿਆ? ਉਂਗਲ ਅਸੀਂ ਫੋਨ ਦਾ ਵੜ ਦੂੰ ਮੈਂ।
ਪਰਸ ਚੋਂ ਸਮਾਨ ਲੈ, ਪੈਸੇ ਲੈ ਜਾ, ਉਂਗਲ ਮੈਂ ਹੈ ਹੀ ਨਹੀਂ। ਤੈਨੂੰ ਕਹਿੰਦਾ ਕੁਛ ਵੀ ਹੈ ਨਹੀਂ ਮੇਰੇ ਕੋਲ, ਖਾਲੀ ਹੈ ਮੈਂ।